ਲਓ ਜੀ, ਹੁਣ ਤੁਹਾਨੂੰ ਦਸ ਦਸ ਹਜ਼ਾਰ ਰੁਪਈਆ ਕੋਟ ਪੈਂਟਾਂ ਦੇ ਖਰਚਣ ਦੀ ਲੋੜ ਨਹੀਂ। ਦਸ ਹਜ਼ਾਰ ਦਾ ਕੋਟ ਪੈਂਟ ਸਾਡੇ ਕੋਲ ਆਓ, ਸਿਰਫ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਲੈ ਕੇ ਜਾਓ। ਥ੍ਰੀ ਪੀਸ ਕੋਟ ਪੈਂਟ ਲੈਣਾ ਜਿਹੜਾ ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਏ ਦੀ ਕੀਮਤ ਆ, ਸਾਡੇ ਕੋਲ ਮਿਲੂਗਾ ਸੈਂਤੀ ਸੌ ਸੱਠ ਦੇ ਵਿੱਚ। ਡਿਜ਼ਾਈਨਿੰਗ ਤੁਸੀਂ ਇਦਾਂ ਦੀ ਬਣਾ ਸਕਦੇ ਆ, ਡਿਜ਼ਾਈਨਿੰਗ ਤੁਸੀਂ ਇਹ ਵੀ ਬਣਾ ਸਕਦੇ ਆ, ਮਤਲਬ ਜਿੱਦਾਂ ਦੀ ਚੁਆਇਸ ਹੈਗੀ ਉਹ ਡਿਜ਼ਾਈਨ ਅਸੀਂ ਦਵਾਂਗੇ। ਬਾਸਕਟਾਂ ਲੈਣੀਆਂ ਤੇ ਬਾਸਕਟਾਂ ਦੇ ਵਿੱਚ ਦੇਖੋ ਡਿਜ਼ਾਈਨ ਜਿੱਦਾਂ ਦਾ ਮਰਜ਼ੀ ਪਵਾ ਲਓ ਤੁਸੀਂ, ਇਹਦੇ ਵਿੱਚ ਵੂਲ ਦੇ ਵਿੱਚ ਲੈ ਲਓ, ਰੰਗ ਜਿਹੜਾ ਮਰਜ਼ੀ ਲੈ ਲਓ। ਜਿਹੜਾ ਅਸੀਂ ਤੁਹਾਨੂੰ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦੇ ਰਹੇ ਹਾਂ, ਬਾਜ਼ਾਰ ਦੀ ਕੀਮਤ ਤਾਂ ਹੈਗੀ ਦਸ ਹਜ਼ਾਰ। ਇਹਦੇ ਵਿੱਚ ਬਹੁਤ ਸਾਰੇ ਰੰਗ ਆ, ਇੱਥੇ ਇਦਾਂ ਨਹੀਂ ਵੀ ਤੁਹਾਨੂੰ ਇੱਕ, ਦੋ, ਪੰਜ, ਸੱਤ ਮਿਲਣੇ ਆ। ਆਹ ਰੰਗ ਚੈੱਕ ਕਰ ਲਓ, ਜਿਹੜਾ ਰੰਗ ਤੁਹਾਨੂੰ ਪਸੰਦ ਆ ਤੁਸੀਂ ਉਹੀ ਰੰਗ ਆਪਣੀ ਮਰਜ਼ੀ ਦਾ ਚੂਜ਼ ਕਰਕੇ ਇੱਥੋਂ ਲੈ ਕੇ ਜਾ ਸਕਦੇ ਆ। ਕੱਪੜੇ ਦੀ ਗੱਲ ਕਰ ਲਈਏ ਤਾਂ ਦੇਖੋ ਕੱਪੜੇ ਦੀ ਕੁਆਲਿਟੀ ਸੁਪਰ ਹੈਗੀ ਆ, ਇਹ ਨਹੀਂ ਵੀ ਕੱਪੜਾ ਤੁਹਾਨੂੰ ਅਸੀਂ ਮਾੜਾ ਦੇ ਦਿਆਂਗੇ। ਬ੍ਰਾਂਡ ਬਹੁਤ ਵੱਡਾ, ਤੁਸੀਂ ਆਪ ਚੈੱਕ ਕਰ ਲਓ, ਮਾਤੂ ਸ਼੍ਰੀ ਦਸਤਾਰ ਦਾ ਆਪਣਾ ਬ੍ਰਾਂਡ ਆ, ਤਾਂ ਕਰਕੇ ਤੁਹਾਨੂੰ ਅਸੀਂ ਸਸਤਾ ਦੇ ਰਹੇ ਆ। ਤੁਸੀਂ ਬਲੇਜ਼ਰਾਂ ਲੈਣੀਆਂ ਹੈਗੀਆਂ ਆ, ਇਹਦੀਆਂ ਬਾਸਕਟਾਂ ਬਣ ਜਾਣੀਆਂ ਆ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਸਾਡੇ ਕੋਲ ਕੁਆਂਟੀਟੀ ਵੀ ਆ, ਕੁਆਲਿਟੀ ਵੀ ਆ, ਵੈਰਾਈਟੀ ਵੀ ਹੈਗੀ ਆ। ਰੰਗ ਦੇਖੋ ਡਾਰਕ ਲਾਈਟ ਜਿੱਦਾਂ ਦਾ ਤੁਸੀਂ ਲੈਣਾ ਲੈ ਸਕਦੇ ਆ। ਤੁਸੀਂ ਆਪਣੀਆਂ ਪੈਂਟਾਂ ਦੇ ਨਾਲ ਮੈਚ ਕਰਨੀਆਂ ਹੈਗੀਆਂ, ਤੁਸੀਂ ਅਫਸਰ ਹੈਗੇ ਆ ਤੇ ਤੁਹਾਡੇ ਲਈ ਬਹੁਤ ਜ਼ਿਆਦਾ ਗੁੱਡ ਪ੍ਰਾਈਸ ਦੇਣਾ, ਜਿਹੜਾ ਬਾਜ਼ਾਰ 'ਚ ਪੈਂਹਠ ਸੌ, ਪੰਜ ਹਜ਼ਾਰ, ਸੱਤ ਹਜ਼ਾਰ, ਇੱਥੇ ਤੁਹਾਨੂੰ ਤਿੰਨ ਕੁ ਹਜ਼ਾਰ ਦੀ ਰੇਂਜ ਵਿੱਚ ਸ਼ੁਰੂ ਕਰ ਦੇਣਾ। ਤੁਸੀਂ ਹੋਰ ਸ਼ੋਅਰੂਮਾਂ ਤੇ ਜਾਂਦੇ ਹੋ, ਦੁਕਾਨਾਂ ਤੇ ਜਾਂਦੇ ਹੋ, ਕਹਿੰਦੇ ਜੀ ਬੱਬੂ ਮਾਨ ਦਾ ਕੁੜਤਾ ਪਜਾਮਾ, ਕੋਈ ਤਰਸੇਮ ਜੱਸੜ, ਵੱਖ-ਵੱਖ ਸਿੰਗਰਾਂ ਦਾ ਨਾਮ ਲੈ ਕੇ ਤਿੰਨ ਤਿੰਨ ਹਜ਼ਾਰ ਰੁਪਈਆ ਕੁੜਤੇ ਪਜਾਮੇ ਲੈਂਦੇ ਆ, ਪਰ ਇੱਥੇ ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਵੀ ਤੁਹਾਨੂੰ ਸਿਰਫ ਸੱਤ ਸੌ ਰੁਪਏ ਦੇ ਵਿੱਚ ਦੇ ਦੇਣਾ। ਰੰਗ ਇਹਦੇ ਵਿੱਚ ਤੁਸੀਂ ਜਿਹੜੇ ਮਰਜ਼ੀ ਲੈ ਕੇ ਜਾ ਸਕਦੇ ਆ। ਖਾਸ ਤੌਰ ਤੇ ਜਿਹੜੇ ਪੱਗਾਂ ਬੰਨ੍ਹਣ ਵਾਲੇ ਸਾਡੇ ਸ਼ੌਕੀਨ ਵੀਰ ਆ, ਉਹਨਾਂ ਦਾ ਪਸੰਦੀਦਾ ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਪੰਜ ਸੌ ਪੰਜਾਹ ਤੋਂ ਵੱਧ ਪੱਗਾਂ ਦੇ ਵਿੱਚ ਰੰਗ ਹੈਗੇ ਆ, ਡਾਰਕ ਲਾਈਟ, ਤੁਸੀਂ ਰੂਬੀਆ, ਫੁੱਲ ਬਿੱਲ ਜਿਹੜਾ ਲੈਣਾ ਲੈ ਕੇ ਜਾ ਸਕਦੇ ਆ। ਇਹਦੀ ਗਾਰੰਟੀ ਵੀ ਠੋਕ ਵਜਾ ਗਿਆ ਵੀ ਰੰਗ ਫੇਡ ਹੋ ਜਾਵੇ, ਕੱਪੜੇ ਤੇ ਡੱਬ ਪੈ ਜਾਵੇ, ਤਿੰਨ ਮਹੀਨੇ ਦੇ ਅੰਦਰ ਅੰਦਰ ਤੁਸੀਂ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਸ਼ਰਟਾਂ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਵਾਈਟ ਬਲੈਕ ਰੰਗ ਤਾਂ ਸਾਡੇ ਕੋਲ ਹੈਗੇ ਸਾਰੇ। ਲਾਈਨਿੰਗ ਦੇ ਵਿੱਚ ਲੈ ਜਾਓ, ਚੈੱਕ 'ਚ ਲੈ ਜਾਓ, ਪ੍ਰਿੰਟ ਲੈ ਜਾਓ, ਬਹੁਤ ਸਾਰੇ ਆ ਦੇਖੋ ਜਿਹੜੇ ਵੱਡੇ ਵੱਡੇ ਬ੍ਰਾਂਡ ਤੁਸੀਂ ਸ਼ੋਰੂਮਾਂ 'ਚ ਮੌਲਾਂ 'ਚ ਲੈਂਦੇ ਹੋ, ਉਹ ਵੀ ਸਾਡੇ ਕੋਲ ਕੁਆਲਿਟੀ ਆ, ਪਰ ਪ੍ਰਾਈਸ ਬਾਜ਼ਾਰ ਨਾਲੋਂ ਅੱਧੇ ਹੋਣੇ ਆ। ਇਸ ਤੋਂ ਇਲਾਵਾ ਤੁਸੀਂ ਲਾਈਨਿੰਗ ਲੈਣੀ ਆ, ਸੂਟਾਂ ਦੇ ਵਿੱਚ ਥੱਲੇ ਲਾਉਣ ਵਾਲਾ ਕੱਪੜਾ ਚਾਲੀ ਰੁਪਏ ਮੀਟਰ ਤੋਂ ਲਾਈਨਿੰਗ ਸ਼ੁਰੂ ਹੋ ਜਾਂਦੀ ਆ, ਜਿਹੜੀ ਬਾਜ਼ਾਰ ਦੇ ਵਿੱਚ ਸੱਤਰ ਰੁਪਏ ਅੱਸੀ ਰੁਪਏ ਮੀਟਰ ਆ। ਇਹਦੀ ਵੀ ਰੰਗ ਦੀ ਅਸੀਂ ਪੂਰੀ ਗਾਰੰਟੀ ਦਿੰਨੇ ਆ। ਸ਼ੇਰਵਾਨੀਆਂ ਤੁਸੀਂ ਆ ਚੈੱਕ ਕਰ ਲਓ, ਬਾਜ਼ਾਰ 'ਚ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਬਾਰਾਂ ਹਜ਼ਾਰ ਤੋਂ ਜਿਹੜੀ ਸ਼ੇਰਵਾਨੀ ਸ਼ੁਰੂ ਹੁੰਦੀ ਆ, ਸਾਡੇ ਕੋਲ ਆ ਜਾਓ, ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਤੁਹਾਨੂੰ ਅਸੀਂ ਤਿਆਰ ਕਰਕੇ ਦੇ ਦਿਆਂਗੇ। ਰੰਗ ਚੈੱਕ ਕਰ ਲਓ, ਲਾਈਟ ਡਾਰਕ, ਇਹਦੇ ਵਿੱਚ ਡਿਜ਼ਾਈਨ ਵੀ ਤੁਸੀਂ ਦੇਖ ਲਓ, ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਆ। ਤੁਸੀਂ ਪਾਰਟੀਆਂ ਤੇ ਜਾਣਾ, ਤੁਸੀਂ ਚਾਹੁੰਦੇ ਵੀ ਸਾਨੂੰ ਡਿਜ਼ਾਈਨਰ ਕੁੜਤੇ ਪਜਾਮੇ ਚਾਹੀਦੇ, ਦੇਖੋ ਡਿਜ਼ਾਈਨਰ ਕੁੜਤੇ ਪਜਾਮੇ ਜਾਗੋਆਂ ਦੇ ਪਾਉਣ ਲਈ, ਪਾਰਟੀਆਂ ਦੇ ਪਾਉਣ ਲਈ। ਤੁਸੀਂ ਚਾਹੁੰਦੇ ਹੋ ਸਾਨੂੰ ਥੀਮ ਬਣਾ ਦਿਓ, ਪੰਜਾਹ ਇੱਕੋ ਜਿਹੇ ਚਾਹੀਦੇ ਆ, ਵੀਹ ਇੱਕੋ ਜਿਹੇ ਚਾਹੀਦੇ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਆ। ਦੇਣ ਲੈਣ ਦੇ ਲਈ ਤੁਸੀਂ ਦੇਖੋ ਪੈਂਟਾਂ ਸ਼ਰਟ ਲੈਣੀਆਂ, ਬ੍ਰਾਂਡ ਚੈੱਕ ਕਰ ਲਓ, ਮਫਤਲਾਲ ਦਾ ਬ੍ਰਾਂਡ ਆ, ਬਹੁਤ ਵੱਡਾ ਬ੍ਰਾਂਡ ਆ। ਇਹਦੇ ਰੇਟ ਤਾਂ ਹੈਗਾ ਵੈਸੇ ਆ ਤੁਸੀਂ ਦੇਖੋ ਸੱਤ ਸੌ ਉਨੱਤੀ ਰੁਪਏ ਐਮ ਆਰ ਪੀ ਆ, ਪਰ ਇਹ ਡਿਸਕਾਊਂਟ ਕਰਕੇ ਤੁਹਾਨੂੰ ਚਾਰ ਸੌ ਨੜਿਨਵੇਂ ਦੇ ਵਿੱਚ ਪੈ ਜਾਣੀ ਹੈ। ਇਸ ਤੋਂ ਇਲਾਵਾ ਤੁਸੀਂ ਟਾਈਆਂ ਲੈਣੀਆਂ, ਤੁਸੀਂ ਆਪਣੇ ਕੋਟ ਪੈਂਟ ਨਾਲ ਮੈਚ ਕਰਨੀਆਂ, ਦਸਤਾਰਾਂ ਨਾਲ ਮੈਚ ਕਰਨੀਆਂ, ਤੇ ਟਾਈਆਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਆ। ਸੋ ਤੁਸੀਂ ਛੇਤੀ ਛੇਤੀ ਆ ਜਾਓ, ਮਾਤੂ ਸ਼੍ਰੀ ਦਸਤਾਰ, ਪੁਤਲੀ ਘਰ ਚੌਂਕ, ਨੰਬਰ ਸਕਰੀਨ ਤੇ ਆ। ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਜੱਸੀ ਸਿੰਘ ਦੇ ਨਾਲ ਹਰਦੀਪ ਸਿੰਘ ਦੱਗੜ, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।